ਬਾਪੂ ਗੰਗਾ ਦਾਸ ਜੀ ਟੀਵੀਐਸ ਸ਼ੋਰੂਮ ਨੰਗਲ ਰੇਲਵੇ ਰੋਡ ਵਿਖੇ ਲੋਹੜੀ ਦੇ ਤਿਉਹਾਰ ਦੇ ਮੌਕੇ ਵਾਹਨ ਖਰੀਦਣ ਵਾਲੇ ਗ੍ਰਾਹਕਾਂ ਦਾ ਢੋਲ ਨਗਾੜਿਆਂ ਨਾਲ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਮੌਕੇ ਸ਼ੋਰੂਮ ਦੇ ਮਾਲਿਕ ਕਰਨ ਮੇਹਨ ਨੇ ਦੱਸਿਆ ਕਿ ਉਹਨਾਂ ਵੱਲੋਂ ਸ਼ੋਰੂਮ ਦੇ ਵਿੱਚ ਹਰ ਇੱਕ ਤਿਉਹਾਰ ਨੂੰ ਆਪਣੇ ਪਰਿਵਾਰ ਰੂਪੀ ਗ੍ਰਾਹਕ ਤੇ ਕਰਮਚਾਰੀਆਂ ਨਾਲ ਬੜੇ ਹੀ ਸ਼ਰਧਾ ਭਾਵਨਾ ਮਨਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਲੋਹੜੀ ਤੇ ਤਿਉਹਾਰ ਦੇ ਮੌਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੱਸਿਆ ਕਿ ਅੱਜ ਵਿਸ਼ੇਸ਼ ਛੂਟ ਵੀ ਹਰੇਕ ਗ੍ਰਾਹਕ ਨੂੰ ਵਾਹਨ ਖਰੀਦਣ ਦੇ ਉੱਤੇ ਦਿੱਤੀ ਜਾ ਰਹੀ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
सर, ये जो मैं टीवीएस की गाड़ी है, मुझे दिल से अच्छी लगी। तो ये इसकी जो सीट है, कंफर्टेबल है, फैमिली के लिए कंफर्ट है, तो ये चलाने में भी अच्छी लगती है सर। जो इसमें सेंसर है, सभी जो ग्लासेस में है और वो हेडलाइट में है, सभी अच्छे हैं सर। पहले भी सर मैं टीवीएस का ही फ़ैन हूँ और मैं फ्यूचर के लिए भी सभी को रिकमेंड करूँगा कि ये बाइक जो है सबसे अच्छी है और ये फॉरएवर आप ड्राइव करो।
ਸਭ ਤੋਂ ਪਹਿਲਾਂ ਮੇਰੇ ਇਲਾਕਾ ਨਿਵਾਸੀ, ਨੰਗਲ ਸ਼ਹਿਰ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ, ਮੱਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈ ਹੋਵੇ। ਸਰ, ਬਾਪੂ ਗੰਗਾ ਦਾਸ ਜੀ ਟੀਵੀਐਸ ਵੱਲੋਂ ਅੱਜ ਲੋਹੜੀ ਦੇ ਤਿਉਹਾਰ ਤੇ, ਮੱਕਰ ਸੰਕ੍ਰਾਂਤੀ ਦੇ ਤਿਉਹਾਰ ਦੇ ਉੱਪਰ ਬਹੁਤ ਹੀ ਵਧੀਆ ਆਫਰ ਲਗਾਈ ਹੋਈ ਹੈ। ਸਰ, ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹਿਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਦੋ ਹਜ਼ਾਰ ਪੱਚੀ ਦੀ ਡਾਊਨ ਪੇਮੈਂਟ ਦੇ ਨਾਲ ਟੀਵੀਐਸ ਦਾ ਕੋਈ ਵੀ ਸਕੂਟਰ ਜਾਂ ਮੋਟਰਸਾਈਕਲ ਘਰ ਲੈ ਜਾਓ ਤੇ ਨਾਲ ਅਸ਼ੋਰਡ ਇੱਕ ਗਿਫਟ ਪਾਓ। ਸਰ, ਦੋ ਹਜ਼ਾਰ ਪੱਚੀ ਦੀ ਡਾਊਨ ਪੇਮੈਂਟ, ਸਿਰਫ ਓਨਲੀ ਦੋ ਹਜ਼ਾਰ ਪੱਚੀ ਡਾਊਨ ਪੇਮੈਂਟ ਨਾਲ ਇਹ 'ਚ ਪੰਜ ਸਾਲ ਦੀ ਇੰਸ਼ੋਰੈਂਸ, ਆਰਸੀ, ਅਸੈਸਰੀ ਤੁਹਾਨੂੰ ਨਾਲ ਮਿਲੇਗੀ ਜੀ ਔਰ ਨਾਲ ਤੁਹਾਨੂੰ ਕੋਈ ਨਾ ਕੋਈ ਗਿਫਟ ਮਿਲੇਗਾ। ਸਰ, ਸਾਡੇ ਕੋਲ ਲੋਨ ਦੀ ਸੁਵਿਧਾ ਵੀ ਉਪਲਬਧ ਹੈ ਤੇ ਨਾਲ ਅਸੀਂ ਐਕਸਚੇਂਜ ਆਫਰ ਵੀ ਲੱਗਿਆ ਹੋਇਆ ਹੈ। ਐਕਸਚੇਂਜ ਕਰਵਾਓ, ਕਿਸੇ ਵੀ ਕੰਪਨੀ ਦੀ ਕੋਈ ਵੀ ਗੱਡੀ ਲੈ ਕੇ ਆਓ ਐਕਸਚੇਂਜ ਲਈ, ਟੀਵੀਐਸ ਦਾ ਜੁਪੀਟਰ ਬਾਈਕ ਕੋਈ ਵੀ ਤੁਸੀਂ ਘਰ ਲੈ ਕੇ ਜਾ ਸਕਦੇ ਹੋ। ਤੇ ਨਾਲ ਹੀ ਸਾਡੇ ਕੋਲ C S D ਦੀ ਸੁਵਿਧਾ ਵੀ ਉਪਲਬਧ ਹੈ ਤੇ ਨਾਲ ਟੀਵੀਐਸ ਦਾ ਰਾਈਡਰ ਜਿਹੜਾ ਹੈਗਾ ਇੱਕ ਸੌ ਪੱਚੀ ਸੀਸੀ, ਇਹ ਸਾਡੇ ਕੋਲ ਉਪਲਬਧ ਹੈ ਹਰ ਇੱਕ ਕਲਰ ਦੇ ਵਿੱਚ। ਟੀਵੀਐਸ ਜੁਪੀਟਰ ਇੱਕ ਇੱਕ ਸੌ ਤੇਰਾਂ ਸੀਸੀ ਜਿਹੜੀ ਨਿਊ ਮਾਡਲ ਚ ਆਈ ਹੈ, ਹਰ ਕਲਰ ਦੇ ਵਿੱਚ ਸਾਡੇ ਕੋਲ ਉਪਲਬਧ ਹੈ। ਅਪਾਚੇ ਹਰ ਸਾਡੇ ਕੋਲ ਜਿਹੜਾ ਮਾਡਲ ਹੈਗਾ ਉਪਲਬਧ ਹੈਗਾ। ਇੱਕੀ ਮਾਡਲ ਸਾਡੇ ਕੋਲ ਕੰਪਨੀ ਦੇ ਆਉਂਦੇ ਆ ਔਰ ਸਾਡੇ ਕੋਲ ਟੋਟਲ ਇੱਕੀ ਦੇ ਇੱਕੀ ਜਿਹੜੇ ਹੈ ਮਾਡਲ ਉਪਲਬਧ ਹੈ। ਟੀਵੀਐਸ ਦਾ ਸ਼ੋਰੂਮ ਸਾਡਾ ਬਾਪੂ ਗੰਗਾ ਦਾਸ ਜੀ ਟੀਵੀਐਸ ਨੰਗਲ ਰੇਲਵੇ ਰੋਡ ਦੇ ਵਿੱਚ ਤੇ ਬਾਪੂ ਗੰਗਾ ਦਾਸ ਜੀ ਟੀਵੀਐਸ ਸਾਡਾ ਕੀਰਤਪੁਰ ਸ਼ੋਰੂਮ ਤੇ ਬਾਪੂ ਕੁੰਭਦਾਸ ਜੀ ਟੀਵੀਐਸ ਸ਼ੋਰੂਮ ਸਾਡਾ ਅੰਬ ਦੇ ਵਿੱਚ। ਤੁਹਾਨੂੰ ਤਿੰਨਾਂ ਸ਼ੋਰੂਮ ਦੇ ਵਿੱਚ ਸਾਡੀ ਇਹੀ ਸਕੀਮ ਮਿਲੇਗੀ, ਦੋ ਹਜ਼ਾਰ ਪੱਚੀ ਦੀ ਡਾਊਨ ਪੇਮੈਂਟ ਦੇ ਨਾਲ ਟੀਵੀਐਸ ਦਾ ਕੋਈ ਵੀ ਸਕੂਟਰ ਜਾਂ ਮੋਟਰਸਾਈਕਲ ਘਰ ਲੈ ਜਾਓ।